ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਵਿਚਾਰ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਬੇਹੀ ਰੋਟੀ ਦਾ ਇਹ ਉਪਾਅ ਕਰ ਲੈਂਦੇ ਹੋ, ਜਿਵੇਂ ਕਿ 2 ਜਨਵਰੀ ਨੂੰ ਬਸੰਤ ਪੰਚਮੀ ਦਾ ਤਿਉਹਾਰ ਹੈ, ਇਸ ਦਿਨ ਜੇਕਰ ਤੁਸੀਂ ਇਹ ਉਪਾਅ ਕਰੋਗੇ ਤਾਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੰਗਤ ਜੀ, ਤੁਸੀਂ ਸਾਰਾ ਹੀ ਸਾਲ ਕਦੇ ਵੀ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰੋ, ਹਮੇਸ਼ਾ ਹੀ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੋ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇੱਕ ਬੇਹੀ ਰੋਟੀ ਆਪਣੇ ਭਾਗ, ਆਪਣੀ ਕਿਸਮਤ ਕਿਵੇਂ ਚਮਕਾ ਸਕਦੀ ਹੈ। ਉਸ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਧ ਸੰਗਤ ਜੀ, ਆਪਣੇ ਵਿੱਚੋਂ ਕਈ ਵਾਰ ਸਵੇਰ ਦੀ ਬਚੀ ਹੋਈ ਰੋਟੀ ਸ਼ਾਮ ਨੂੰ ਖਾ ਲੈਂਦੇ ਹਨ ਜਾਂ ਸ਼ਾਮ ਦੀ ਬਚੀ ਹੋਈ ਰੋਟੀ ਸਵੇਰੇ ਖਾ ਲੈਂਦੇ ਹਨ, ਪਰ ਬਹੁਤ ਘੱਟ ਲੋਕ ਐਵੇਂ ਕਰਦੇ ਹਨ। ਜ਼ਿਆਦਾਤਰ ਲੋਕ ਬੇਹੀ ਰੋਟੀ ਕਿਸੇ ਜਨੌਰ ਜਾਂ ਮੰਗਣ ਵਾਲੇ ਨੂੰ ਦਿੰਦੇ ਹਨ। ਜੋ ਸਵੇਰ ਦੀ ਬੇਹੀ ਰੋਟੀ ਨੂੰ ਵਧਾਉਂਦੇ ਹਨ, ਬਲਕਿ ਖਾ ਲੈਂਦੇ ਹਨ, ਉਹਨਾਂ ਨੂੰ ਕੀ ਫਾਇਦੇ ਹਨ? ਤੁਹਾਨੂੰ ਇਹ ਗੱਲ ਸੁਣ ਕੇ ਹੈਰਾਨੀ ਹੋਵੇਗੀ। ਅੱਜ ਆਪਾਂ ਇਹਨਾਂ ਬਾਰੇ ਹੀ ਗੱਲਬਾਤ ਕਰਨ ਵਾਲੇ ਹਾਂ। ਜੇਕਰ ਬੇਹੀ ਰੋਟੀ ਨਹੀਂ ਖਾਂਦੇ, ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ ਲੱਗ ਜਾਣਗੇ। ਇਸ ਪਿੱਛੇ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਹੈ। ਇੱਕ ਨਗਰ ਦੇ ਵਿੱਚ ਘੁੰਮਦੇ ਘੁੰਮਦੇ ਇੱਕ ਸੰਤ ਜੀ ਆਉਂਦੇ ਹਨ, ਕਿਸੇ ਦੇ ਘਰ ਆਉਂਦੇ ਹਨ ਤੇ ਉਹ ਘਰ ਬੜੀ ਹੀ ਗੁਰਬਤ ਸੀ। ਸੰਤ ਜੀ ਬੂਹੇ ਅੱਗੇ ਬੈਠ ਕੇ ਪੁੱਛਦੇ ਹਨ ਕਿ ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ ਕਿ ਹੁਣ ਤਾਂ ਆਟਾ ਨਹੀਂ ਹੈ, ਪਰ ਹਾਂ ਦੋ ਬਹੀਆਂ ਰੋਟੀਆਂ ਜ਼ਰੂਰ ਹਨ ਤੇ ਨਾਲ ਹੀ ਸਿਰਕਾ ਵੀ ਪਿਆ ਹੋਇਆ ਹੈ। ਸੰਤ ਜੀ ਨੇ ਕਿਹਾ ਕਿ ਉਹ ਲੈ ਆਓ। ਨਾਲ ਹੀ ਕਿਹਾ ਕਿ ਉਹ ਘਰ ਦੇ ਕਦੇ ਬਿਮਾਰ ਨਹੀਂ ਹੋਣਗੇ, ਨਾ ਹੀ ਉੱਥੇ ਗੁਰਬਤ ਹੋਵੇਗੀ, ਜਿਸ ਘਰ ਦੇ ਵਿੱਚ ਬੇਹੀ ਰੋਟੀ ਤੇ ਸਿਰਕਾ ਹੋਵੇਗਾ। ਤੇ ਉਹ ਸੰਤ ਜੀ ਨੇ ਸਿਰਕਾ ਤੇ ਬੇਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰਾਂ ਵੱਲ ਮਾਰੀਏ ਤਾਂ ਆਪਾਂ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਰੋਟੀ ਨੂੰ ਅਜਿਹਾ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਉਹਨੂੰ ਖਾਣਾ ਕਿਸੇ ਨੂੰ ਗਵਾਰਾ ਨਹੀਂ ਹੁੰਦਾ, ਕਿਸੇ ਨੂੰ ਪਸੰਦ ਨਹੀਂ ਹੁੰਦਾ ਤੇ ਰੋਟੀ ਤਾਂ ਰੱਖ ਹੀ ਲਈ ਜਾਂਦੀ ਹੈ ਤੇ ਜਦੋਂ ਕੋਈ ਆਵੇਗਾ ਕਿ ਇਹ ਰੋਟੀ ਉਸ ਗਰੀਬ ਨੂੰ ਦੇ ਦਿੱਤੀ ਜਾਵੇਗੀ। ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ ਕਿ ਇਸ ਨੂੰ ਵਗਾ ਦਿੰਦੇ ਹਨ, ਜੋ ਕਿ ਰਿਜ਼ਕ ਦੀ ਬੇਕਦਰੀ ਹੋ ਜਾਂਦੀ ਹੈ। ਰੋਟੀ ਬਚਦੀ ਹੈ ਤਾਂ ਉਹਨੂੰ ਦੂਜਿਆਂ ਨੂੰ ਦੇਣਾ ਪਸੰਦ ਕਰਦੇ ਹਨ, ਪਰ ਦੂਜੇ ਸਮੇਂ ਆਪਾਂ ਵਰਤ ਸਕਦੇ ਹਾਂ, ਉਸ ਵਿੱਚ ਕੋਈ ਵੀ ਹਰਜ ਵਾਲੀ ਗੱਲ ਨਹੀਂ ਹੁੰਦੀ। ਸਗੋਂ ਬੇਹੀ ਰੋਟੀ ਖਾਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ।
ਇਸ ਦੇ ਫਾਇਦੇ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਬੇਹੀ ਰੋਟੀ ਖਾਣ ਨੂੰ ਹਮੇਸ਼ਾ ਤਿਆਰ ਰਹੋਗੇ ਕਿ ਇਹੀ ਬੇਹੀ ਰੋਟੀ ਜਿਹੜੀ ਹੈ ਸਿਹਤ ਨੂੰ ਠੀਕ ਕਰਦੀ ਹੈ। ਸਾਧ ਸੰਗਤ ਜੀ, ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਖਾ ਲਈ ਜਾਵੇ, ਇਹ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈ। ਇਸ ਦੇ ਇੰਨੇ ਜ਼ਿਆਦਾ ਫਾਇਦੇ ਹਨ ਜਿਸ ਤੋਂ ਆਪਾਂ ਲੋਕ ਅਜੇ ਅਣਜਾਣ ਹਾਂ। ਇਸੇ ਹੀ ਅਣਗਹਿਲੀ ਕਾਰਨ ਬੇਹੀ ਰੋਟੀ ਤਾਂ ਆਪਣੇ ਘਰਾਂ ਵਿੱਚ ਬਹੁਤ ਹੀ ਉਸ ਦਾ ਨਿਰਾਦਰ ਹੁੰਦਾ ਹੈ। ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਖਾਣ ਦੇ ਕੁਝ ਫਾਇਦੇ ਬਾਰੇ ਅੱਜ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਬੇਹੀ ਰੋਟੀ ਸਵੇਰੇ ਦੁੱਧ ਨਾਲ ਖਾਣ ਤੇ ਕਬਜ਼ ਤੋਂ ਰਾਹਤ ਮਿਲ ਜਾਂਦੀ ਹੈ। ਜੇਕਰ ਬੀਪੀ ਵਗੈਰਾ ਦੀ ਦਿੱਕਤ ਹੋਵੇ ਤਾਂ ਬੇਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਤ ਹੋਵੇਗੀ। ਬੇਹੀ ਰੋਟੀ ਦੇ ਨਾਲ ਢਿੱਡ ਦੇ ਮੈਟਾਬੋਲਿਜ਼ਮ ਜਿਹੜੇ ਹੁੰਦੇ ਹਨ ਉਹ ਵੱਧ ਜਾਂਦੇ ਹਨ, ਜਿਸ ਕਾਰਨ ਸਰੀਰ ਦੀ ਚਰਬੀ ਘਟਣੀ ਆਰੰਭ ਹੋ ਜਾਂਦੀ ਹੈ। ਮੋਟਾਪਾ ਵੀ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਤੇ ਕਬਜ਼, ਗੈਸ, ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਪਰੇਸ਼ਾਨੀਆਂ ਤੋਂ ਰਾਹਤ ਮਿਲ ਜਾਵੇਗੀ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਵੀ ਬਿਮਾਰੀ ਹੈ, ਉਹ ਇਸ ਰੋਟੀ ਨਾਲ ਹੀ ਠੀਕ ਹੋ ਜਾਵੇਗੀ। ਰੋਟੀ ਨੂੰ 5 ਮਿੰਟ ਲਈ ਦੁੱਧ ਵਿੱਚ ਭਿਉਂ ਕੇ ਰੱਖ ਦਿਓ, ਉਸ ਤੋਂ ਬਾਅਦ ਇਸ ਨੂੰ ਖਾ ਲਓ। ਇਸ ਨਾਲ ਬੀਪੀ ਜਾਂ ਸ਼ੂਗਰ ਵਰਗੀਆਂ ਬਿਮਾਰੀਆਂ ਜਿਹੜੀਆਂ ਹਨ ਉਹ ਠੀਕ ਹੋ ਜਾਣਗੀਆਂ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਇਸ ਨਾਲ ਬੀਪੀ ਜਾਂ ਸ਼ੂਗਰ ਵਰਗੀਆਂ ਬਿਮਾਰੀਆਂ ਜਿਹੜੀਆਂ ਹਨ ਦਿਨਾਂ ਵਿੱਚ ਹੀ ਠੀਕ ਹੋ ਜਾਣਗੀਆਂ। ਜਦੋਂ ਰੋਟੀ ਬੇਹੀ ਹੋ ਜਾਂਦੀ ਹੈ ਤਾਂ ਉਸ ਦੇ ਵਿੱਚ ਕੁਝ ਚੰਗੇ ਬੈਕਟੀਰੀਆ ਆ ਜਾਂਦੇ ਹਨ ਜੋ ਸਿਹਤ ਲਈ ਬੜੇ ਹੀ ਫਾਇਦੇਮੰਦ ਹੋ ਜਾਂਦੇ ਹਨ। ਇਸ ਲਈ ਬੇਹੀ ਰੋਟੀ ਨੂੰ ਸੁੱਟਣਾ ਨਹੀਂ ਚਾਹੀਦਾ, ਕਦੇ ਵੀ ਨਹੀਂ ਸੁੱਟਣਾ ਚਾਹੀਦਾ। ਇਸ ਨਾਲ ਰਿਜ਼ਕ ਘਰ ਵਿੱਚ ਆਉਣਾ ਬੰਦ ਹੋ ਜਾਂਦਾ ਹੈ ਤੇ ਦਲਿੱਦਰ ਘਰ ਵਿੱਚ ਵੱਧ ਜਾਂਦਾ ਹੈ। ਬੀਬੀਆਂ ਨੂੰ ਬੇਨਤੀ ਹੈ ਕਿ ਪਦਾਰਥਾਂ ਦੀ ਕਦਰ ਕਰੋ। ਤੁਸੀਂ ਕਦਰ ਕਰੋਗੇ ਤਾਂ ਬਾਕੀ ਸਾਰੇ ਜੀਵ ਵੀ ਕਰਨਗੇ। ਪਰਮਾਤਮਾ ਅੱਗੇ ਬੇਨਤੀ ਕਰਨੀ ਹੈ ਆਪਾਂ ਨੂੰ ਚੀਜ਼ਾਂ ਦੀ, ਰੋਟੀ ਦੀ ਕਦਰ ਕੀਮਤ ਸਮਝਾਉਣ ਤਾਂ ਹਮੇਸ਼ਾ ਆਪਣੇ ਉੱਤੇ ਮਿਹਰ ਭਰਿਆ ਹੱਥ ਰੱਖਣ। ਦੇਖੋ ਸਾਧ ਸੰਗਤ ਜੀ, ਕਈ ਵਾਰ ਕਈ ਭੈਣਾਂ ਬੀਬੀਆਂ ਕੀ ਕਰਦੀਆਂ ਹਨ ਕਿ ਰਾਤ ਨੂੰ ਜੂਠੇ ਭਾਂਡੇ ਰਸੋਈ ਵਿੱਚ ਰੱਖ ਕੇ ਸੌਂ ਜਾਂਦੀਆਂ ਹਨ। ਇਹ ਕੰਮ ਕਦੇ ਵੀ ਨਾ ਕਰੋ। ਜੇਕਰ ਬੀਬੀਆਂ ਭੈਣਾਂ ਚਾਹਣ ਤਾਂ ਘਰ ਨੂੰ ਸਵਰਗ ਤੇ ਖੁਸ਼ਹਾਲ ਬਣਾ ਸਕਦੀਆਂ ਹਨ, ਕਿਉਂਕਿ ਉਹ ਬਿਹਤਰ ਤਰੀਕੇ ਦੇ ਨਾਲ ਜਾਣਦੀਆਂ ਹਨ ਕਿ ਘਰ ਵਿੱਚ ਕਿਵੇਂ ਸੁਚਾਰੂ ਢੰਗ ਦੇ ਨਾਲ ਚੱਲਿਆ ਜਾਵੇਗਾ। ਇੱਦਾਂ ਦੀਆਂ ਬੀਬੀਆਂ ਦਾ ਹਰ ਪਾਸੇ ਉਹਨਾਂ ਦੀ ਇੱਜ਼ਤ ਹੁੰਦੀ ਹੈ ਤੇ ਦੂਜਿਆਂ ਨੂੰ ਵੀ ਉਹਨਾਂ ਵਾਂਗ ਬਣਨ ਲਈ ਕਿਹਾ ਜਾਂਦਾ ਹੈ ਤਾਂ ਕਿ ਘਰ ਵਿੱਚ ਸੁਚਾਰੂ ਢੰਗ ਦੇ ਨਾਲ ਉਹ ਘਰ ਚੱਲ ਸਕੇ।
ਹੁਣ ਕੁਝ ਕੰਮ ਇਹੋ ਜਿਹੇ ਹਨ ਜੋ ਕਿ ਨਹੀਂ ਕਰਨੇ ਚਾਹੀਦੇ, ਜਿਸ ਦੇ ਨਾਲ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਜਾਣਦੇ ਹਾਂ ਕਿ ਉਹ ਕਿਹੜੇ ਕੰਮ ਹਨ, ਉਹ ਕਿਹੜੇ ਭਾਂਡੇ ਹਨ। ਤੇ ਕਈ ਵਾਰ ਕੁਝ ਘਰਾਂ ਵਿੱਚ ਕੀ ਹੁੰਦਾ ਹੈ ਕਿ ਰਾਤ ਦੇ ਜੋ ਭਾਂਡੇ ਹਨ ਉਹ ਪ੍ਰਸ਼ਾਦਾ ਖਾ ਕੇ ਜੂਠੇ ਹੀ ਇੱਕ ਬੱਠਲ ਜਾਂ ਦਾਬੜੇ ਵਿੱਚ ਪਾ ਕੇ ਰੱਖ ਦਿੱਤੇ ਜਾਂਦੇ ਹਨ ਤੇ ਕਈ ਕਹਿੰਦੇ ਹਨ ਕਿ ਇਹਨਾਂ ਨੂੰ ਸਵੇਰੇ ਸਾਫ਼ ਕਰ ਲਵਾਂਗੇ ਜਾਂ ਫਿਰ ਜਦੋਂ ਜ਼ਰੂਰਤ ਹੋਈ ਉਹਦੇ ਵਿੱਚੋਂ ਕੁਝ ਭਾਂਡੇ ਮਾਂਜ ਕੇ ਵਰਤ ਲੈਂਦੇ ਹਨ। ਤੇ ਬੀਬੀਆਂ ਜਿੰਨੇ ਪ੍ਰਸ਼ਾਦੀ ਦੇ ਭਾਂਡੇ ਹਨ, ਪਹਿਲਾਂ ਉਹ ਸਾਰੇ ਹੌਲੀ-ਹੌਲੀ ਲਾਹ ਕੇ ਜੂਠੇ ਕਰ ਲੈਂਦੀਆਂ ਹਨ, ਸਾਰੇ ਹੀ ਉਤਾਰ ਲੈਂਦੀਆਂ ਹਨ ਤੇ ਜਦੋਂ ਲੋੜ ਹੁੰਦੀ ਹੈ ਤੇ ਚਾਰ ਭਾਂਡਿਆਂ ਦੀ ਉਹਨਾਂ ਨੂੰ ਧੋ ਕੇ ਉਹਨਾਂ ਦੀ ਵਰਤੋਂ ਕਰ ਲੈਂਦੀਆਂ ਹਨ। ਜਿਵੇਂ ਕਈ ਵਾਰ ਗਿਲਾਸ ਦੀ ਜ਼ਰੂਰਤ ਹੁੰਦੀ ਹੈ ਜਾਂ ਕੌਲੀ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਮਾਂਜ ਲਏ, ਫਿਰ ਜੂਠ ਬਾਕੀ ਉੱਦਾਂ ਹੀ ਪਈ ਰਹਿੰਦੀ ਹੈ ਤੇ ਇਹ ਆਲਸ ਦੇ ਨਾਲ ਘਰ ਦੇ ਵਿੱਚ ਗੁਰਬਤ ਦਾ ਕਾਰਨ ਬਣ ਜਾਂਦੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਆਲਸ ਤੇ ਗੁਰਬਤ ਨੂੰ ਲਿਆ ਦਿੰਦੀਆਂ ਹਨ ਇਹੋ ਜਿਹੀਆਂ ਆਦਤਾਂ। ਇਹੀ ਕਾਰਨ ਹੈ ਕਿ ਆਪਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ, ਇਹੀ ਕਾਰਨ ਹੈ ਕਿ ਅਸੀਂ ਫਿਰ ਅੱਗੇ ਨਹੀਂ ਵਧ ਪਾਉਂਦੇ। ਆਪਾਂ ਜਦੋਂ ਕਿਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਉੱਥੇ ਵੀ ਆਪਣੇ ਭਾਂਡੇ ਆਪ ਹੀ ਸਾਫ਼ ਕਰਨੇ ਚਾਹੀਦੇ ਹਨ। ਭਾਂਡਿਆਂ ਦੀ ਸੇਵਾ ਹੀ ਤੁਹਾਨੂੰ ਆਪ ਕਰਨੀ ਚਾਹੀਦੀ ਹੈ। ਆਪਣੀ ਜੂਠ ਕਦੇ ਵੀ ਕਿਸੇ ਦੇ ਕੋਲੋਂ ਸਾਫ਼ ਨਾ ਕਰਵਾਓ, ਨਾ ਹੀ ਇਸ ਨਾਲ ਪਾਪ ਇਕੱਠੇ ਕਰੋ। ਸਗੋਂ ਆਪਾਂ ਨੂੰ ਤਾਂ ਹੋਰਾਂ ਦੀ ਸੇਵਾ ਵੀ ਕਰ ਲੈਣੀ ਚਾਹੀਦੀ ਹੈ। ਦੋ ਥਾਲ ਜੇਕਰ ਅਸੀਂ ਮਾਂਜ ਲਵਾਂਗੇ ਤਾਂ ਕਿਹਾ ਜਾਂਦਾ ਹੈ ਕਿ ਸੇਵਾ ਦੇ ਨਾਲ ਮੇਵਾ ਮਿਲਦਾ ਹੈ। ਜੇ ਮੇਵਾ ਲੈਣਾ ਹੈ ਤਾਂ ਸੇਵਾ ਤਾਂ ਕਰਨੀ ਪੈਣੀ ਹੈ। ਜਿਸ ਘਰ ਦੇ ਵਿੱਚ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਐਵੇਂ ਹੀ ਇਕੱਠਾ ਖਾਣਾ ਬਣਾ ਕੇ ਰੱਖ ਲੈਂਦੇ ਹਨ, ਫਿਰ ਖਾਣਾ ਖਾਂਦੇ ਹਨ ਤੇ ਜੇਕਰ ਸਮਾਂ ਬਚ ਜਾਵੇ, ਸਮਾਂ ਬਚਾਉਂਦੇ ਬਚਾਉਂਦੇ ਸਿਹਤ ਰੋਗੀ ਕਰ ਲਈ ਤਾਂ ਵੱਧ ਬਣਾਉਣ ਦਾ ਕੀ ਫਾਇਦਾ। ਕਈ ਆਖਦੇ ਹਨ ਕਿ ਵੱਧ ਬਣਾ ਲੈਂਦੇ ਹਾਂ ਤੇ ਫਿਰ ਗਰਮ ਕਰਕੇ ਇਸ ਨੂੰ ਖਾ ਲਵਾਂਗੇ। ਇਹਦੇ ਨਾਲ ਕਿੰਨੇ ਸਰੀਰ ਨੂੰ ਰੋਗ ਲੱਗ ਜਾਂਦੇ ਹਨ। ਸਭ ਤੋਂ ਵੱਡਾ ਰੋਗ ਦਾ ਕਾਰਨ ਇਹੀ ਹੈ ਕਿ ਆਟਾ ਵੱਧ ਗੁੰਨ ਲੈਂਦੀਆਂ ਹਨ, 3-3 4-4 ਦਿਨ ਵਰਤਦੀਆਂ ਹਨ। ਇਸ ਦੇ ਨਾਲ ਕਈ ਬਿਮਾਰੀਆਂ ਹੁੰਦੀਆਂ ਹਨ, ਜਿਵੇਂ ਹੱਥ ਸੌਂ ਜਾਣੇ, ਸਿਰ ਦੁਖਣਾ। ਸਭ ਤੋਂ ਵੱਡਾ ਕਾਰਨ ਇਹੀ ਹੈ। ਜਿੱਥੇ ਇਹੋ ਜਿਹੇ ਰੋਗ ਹਨ ਉੱਥੇ ਸੋਗ ਹੀ ਸੋਗ ਹਨ। ਉੱਥੇ ਚੰਗੀ ਸਿਹਤ, ਸੰਸਕਾਰ ਤੇ ਸਲੀਕਾ ਆਪ ਹੀ ਵਾਸ ਨਹੀਂ ਕਰਦੇ। ਇਹ ਗੱਲਾਂ ਸੁਣਨ ਵਿੱਚ ਤੁਹਾਨੂੰ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਜੇਕਰ ਅਮਲ ਕਰੋਗੇ ਤਾਂ ਤੁਸੀਂ ਭਾਵੇਂ 2 ਹੀ ਦਿਨ ਅਮਲ ਕਰ ਲਓ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਘਰ ਵਿੱਚ ਬਰਕਤ ਵਾਸ ਕਰੇਗੀ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੇ 2 ਦਿਨ ਅਸਰ ਕਰਕੇ ਦੇਖ ਲਓ, ਵੇਖ ਲੈਣਾ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਫਿਰ ਉਹਦੀ ਇਹ ਆਦਤ ਤੁਹਾਡਾ ਸੁਭਾਅ ਬਣ ਜਾਵੇਗਾ, ਫਿਰ ਉਵੇਂ ਹੀ ਕਰਨ ਤੁਸੀਂ ਲੱਗ ਜਾਓਗੇ ਤੇ ਤੁਹਾਡੇ ਘਰ ਵਿੱਚ ਬਰਕਤ ਤੇ ਰਿਜ਼ਕ ਆਪ ਆ ਕੇ ਵਾਸ ਕਰ ਜਾਣਗੇ। ਰੋਗ ਤੇ ਸੋਗ ਘਰ ਵਿੱਚੋਂ ਕੋਹਾਂ ਦੂਰ ਹੋ ਜਾਣਗੇ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।